ਪੰਜਾਬੀ ਬੁਲਾਰੀ ਦੇ ਇਸ ਸਭਾ ਦੇ ਅੰਦਰ ਉਪਸਥਿਤ ਹੋ। ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੀ ਮੁਕੱਦਸ ਫਤਿਹ ਦੁਹਰਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਉਹਨਾਂ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਆ ਇਸ ਸਭਾ ਦੇ ਵਿੱਚ ਉਪਸਥਿਤ ਹੋਏ ਹਾਂ। ਸੋ ਦਾਸ ਨੂੰ ਟੋਪਿਕ ਮਿਲਿਆ ਸੀ ਸੁਲਤਾਨ ਉਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ। ਉਹਨਾਂ ਦੇ ਜੇਕਰ ਆਪਾਂ ਪਰਿਵਾਰਕ ਪਿਛੋਕੜ ਨੂੰ ਵੇਖੀਏ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦਾ ਪਰਿਵਾਰਕ ਪਿਛੋਕੜ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਤੋਂ ਸਮੇਂ ਇਹ ਸਿੱਖੀ ਦੇ ਨਾਲ ਜੁੜੇ। ਇਹਨਾਂ ਦੇ ਪਰਿਵਾਰਕ ਵਡੇਰੇ ਸਰਦਾਰ ਸੈਣਾ ਸਿੰਘ ਜੀ ਅਤੇ ਸਰਦਾਰ ਬਦਰਾ ਸਿੰਘ ਜੀ, ਸਰਦਾਰ ਬਦਾਵਾ ਸਿੰਘ ਜੀ ਅਤੇ ਸਰਦਾਰ ਸੈਣਾ ਸਿੰਘ ਜੀ, ਇਹ ਉਹਨਾਂ ਦੇ ਵਡੇਰੇ ਨੇ। ਇਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਵੇਲੇ ਉਹਨਾਂ ਦੇ ਜੰਗਾਂ ਦੇ ਵਿੱਚ ਸਹਿਯੋਗ ਕਰਦੇ ਰਹੇ ਨੇ। ਇਹ ਸਿੰਘ ਸ਼ਬਦ ਜਦੋਂ ਲੱਗ ਜਾਂਦਾ, ਆਪਾਂ ਨੂੰ ਇਹ ਲੱਗਦਾ ਹੈ ਕਿ ਉਸ ਸਮੇਂ ਸਿੰਘ ਕਿਵੇਂ ਲੱਗ ਗਿਆ, ਕਿਉਂਕਿ ਰਾਜਪੂਤਾਨੇ ਘਰਾਂ ਦੇ ਕਰਕੇ ਉਹਨਾਂ ਦੇ ਨਾਮ ਦੇ ਨਾਲ ਸਿੰਘ ਲੱਗਿਆ। ਅਤੇ ਇਹ ਦੋਨੇ ਜਾਣੇ, ਇਹ ਵਡੇਰੇ ਸੈਣਾ ਸਿੰਘ ਜੀ ਅਤੇ ਬੇਦਾਵਾ ਸਿੰਘ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਸਿੱਖ ਸਨ। ਇਹਨਾਂ ਦੀ ਕੁੱਲ ਦੇ ਅੱਗੇ ਸਰਦਾਰ ਬਦਰਾ ਸਿੰਘ ਜੀ, ਜੋ ਕਿ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਮੇਂ ਹੋਏ ਤੇ ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਿੱਖ ਸਨ। ਇਹਨਾਂ ਦੀ ਸ਼ਰਧਾ ਸੀ ਕਲਗੀਧਰ ਪਿਤਾ ਤੇ। ਇਹਨਾਂ ਦੇ ਆਨੰਦ ਕਾਰਜ ਨੂੰ 10 ਸਾਲ ਹੋ ਗਏ। ਸਰਦਾਰ ਬਦਰਾ ਸਿੰਘ ਦੇ ਘਰ ਕੋਈ ਔਲਾਦ ਨਹੀਂ ਹੋਈ। 10 ਸਾਲਾਂ ਬਾਅਦ ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਗਏ, ਅਰਦਾਸ ਬੇਨਤੀ ਕੀਤੀ ਕਿ ਆਨੰਦ ਕਾਰਜ ਨੂੰ 10 ਸਾਲ ਹੋ ਗਏ ਨੇ, ਕੋਈ ਔਲਾਦ ਨਹੀਂ ਹੈ, ਸੰਤਾਨ ਨਹੀਂ ਹੈ। ਡਾਕਟਰ ਗੰਡਾ ਸਿੰਘ ਲਿਖਦਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਰਨਾਂ ਦੇ ਵਿੱਚ ਬੇਨਤੀ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਗੁਰੂ ਨਾਨਕ ਸਾਹਿਬ ਜੀ ਦਾ ਧਿਆਨ ਧਰ ਕੇ ਅਕਾਲ ਪੁਰਖ ਦੀ ਉਪਾਸਨਾ ਕਰੋ, ਤੁਹਾਡੇ ਘਰ ਦੇ ਅੰਦਰ ਜਸ ਵਾਲਾ ਤੇ ਪ੍ਰਤਾਪੀ ਪੁੱਤਰ ਪੈਦਾ ਹੋਵੇਗਾ। ਸਮਾਂ ਲੰਘਿਆ, ਸਮਾਂ ਆਇਆ 1718 ਈਸਵੀ, 3 ਮਈ 1718 ਈਸਵੀ ਨੂੰ ਸਰਦਾਰ ਬਦਰਾ ਸਿੰਘ ਦੇ ਘਰ ਮਾਤਾ ਜੀਵਨ ਕੌਰ ਦੀ ਕੁੱਖੋਂ ਜੱਸਾ ਸਿੰਘ ਆਹਲੂਵਾਲੀਆ ਦਾ ਜਨਮ ਹੋਇਆ। ਆਹਲੂ ਪਿੰਡ ਦੇ ਵਿੱਚ ਜਨਮ ਹੋਣ ਕਰਕੇ ਇਹਨਾਂ ਦੇ ਨਾਮ ਦੇ ਮਗਰ ਆਹਲੂਵਾਲੀਆ ਲੱਗਣ ਲੱਗਿਆ। 1718 ਦੇ ਅੰਦਰ ਜਨਮ ਹੋਇਆ ਤੇ ਜਦੋਂ 5 ਸਾਲ ਦੇ ਹੋਏ, ਇਹਨਾਂ ਦੇ ਪਿਤਾ ਜੀ ਸਰਦਾਰ ਬਦਰਾ ਸਿੰਘ ਜੀ ਅਕਾਲ ਚਲਾਣਾ ਕਰ ਗਏ। ਅਕਾਲ ਚਲਾਣ ਤੋਂ ਬਾਅਦ ਇਹ ਸਮਾਂ ਹੀ ਐਸਾ ਸੀ ਕਿ ਉਦੋਂ ਸਿੱਖ ਲੁਕ ਛੁਪ ਕੇ ਰਹੇ ਸਨ, ਮੌਤ ਦਾ ਖਤਰਾ ਸੀ, ਚਾਰੇ ਪਾਸੇ ਸਿੱਖਾਂ ਦੇ ਦੁਸ਼ਮਣ ਬਣੇ ਹੋਏ ਸਨ। ਇਹਨਾਂ ਦੇ ਮਾਮਾ ਜੀ ਸਰਦਾਰ ਬਾਘ ਸਿੰਘ ਜੀ ਅਤੇ ਮਾਤਾ ਜੀਵਨ ਕੌਰ ਜੀ ਨੇ ਸੋਚਿਆ ਕਿ ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਦੇਣ ਹੈ, ਇਸ ਬੱਚੇ ਜਾਨ ਬਚ ਜਾਵੇ, ਕੌਮ ਦੇ ਲੇਖੇ ਦੇ ਵਿੱਚ ਲੱਗ ਜਾਵੇ। ਉਹ ਫਿਰ 1723 ਈਸਵੀ ਨੂੰ ਜੱਸਾ ਸਿੰਘ ਨੂੰ ਲੈ ਕਰਕੇ ਆਪਣੇ ਮਾਮਾ ਜੀ ਦੇ ਨਾਲ, ਮਾਤਾ ਜੀ ਦੇ ਨਾਲ ਉਹ ਦਿੱਲੀ ਪਹੁੰਚਦੇ ਨੇ। ਦਿੱਲੀ ਮਾਤਾ ਸੁੰਦਰ ਕੌਰ ਜੀ ਦੀ ਸ਼ਰਨ ਦੇ ਵਿੱਚ ਜਾ ਕਰਕੇ ਰਹਿੰਦੇ ਨੇ। ਜੱਸਾ ਸਿੰਘ 5 ਸਾਲ ਦੀ ਉਮਰ ਦੇ ਵਿੱਚ ਆਪਣੀ ਮਾਤਾ ਜੀ ਦੇ ਕੋਲੋਂ ਗੁਰਬਾਣੀ ਦੀ ਸੰਥਿਆ ਅਤੇ ਨਾਲ ਕੀਰਤਨ ਸਿੱਖ ਚੁੱਕਾ ਸੀ। ਉੱਥੇ ਜਾ ਕਰਕੇ ਉਹਨਾਂ ਨੇ ਮਾਤਾ ਜੀ ਦੇ ਕੋਲ ਉਰਦੂ ਅਤੇ ਫਾਰਸੀ ਦਾ ਜੋ ਗਿਆਨ ਪ੍ਰਾਪਤ ਕੀਤਾ, ਉਰਦੂ ਫਾਰਸੀ ਸਿੱਖੀ। ਉਹਨਾਂ ਸਮਿਆਂ ਦੇ ਵਿੱਚ ਤਕਰੀਬਨ ਉਰਦੂ ਅਤੇ ਫਾਰਸੀ ਦੋ ਵਿਦਵਾਨ ਹੀ ਸਨ, ਸ਼ਹੀਦ ਬਾਬਾ ਦੀਪ ਸਿੰਘ ਜੀ ਅਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਇਹ ਦੋ ਜਾਣੇ ਹੀ ਸਨ। ਅਤੇ ਉੱਥੇ ਰਹਿ ਕਰਕੇ ਇਹਨਾਂ ਨੇ ਪਹਿਲੇ ਦਿਨ ਜਦੋਂ ਮਾਤਾ ਸੁੰਦਰ ਕੌਰ ਜੀ ਦੇ ਕੋਲ ਕੀਰਤਨ ਦੀ ਹਾਜ਼ਰੀ ਭਰੀ, ਆਸਾ ਦੀ ਵਾਰ ਦਾ ਕੀਰਤਨ ਕੀਤਾ, ਤਾਂ ਮਾਤਾ ਸੁੰਦਰ ਕੌਰ ਜੀ ਨੇ ਇਹਨਾਂ ਦੀ ਮਾਤਾ ਜੀ ਨੂੰ ਕਿਹਾ ਕਿ ਇਹ ਜੋ ਬੱਚਾ ਹੈ, ਇਹ ਮੇਰੇ ਕੋਲ ਹੀ ਰਹਿਣ ਦਿਓ। ਸਰਦਾਰ ਜੱਸਾ ਸਿੰਘ ਜੀ ਉੱਥੇ ਤਕਰੀਬਨ ਅਕਤੂਬਰ ਮਹੀਨੇ ਤੱਕ, 1729 ਈਸਵੀ ਤੱਕ, 6 ਕੁ ਸਾਲ, 7 ਕੁ ਸਾਲ ਆਪਣੇ ਮਾਤਾ ਸੁੰਦਰ ਕੌਰ ਜੀ ਦੇ ਕੋਲ ਰਹਿੰਦੇ ਹਨ, ਉਰਦੂ ਫਾਰਸੀ ਦਾ ਗਿਆਨ ਲੈਂਦੇ ਹਨ। ਉਸ ਤੋਂ ਬਾਅਦ 1729 ਦੇ ਵਿੱਚ ਸਰਦਾਰ ਬਾਘ ਸਿੰਘ ਜੀ, ਇਹਨਾਂ ਦੇ ਮਾਮਾ ਜੀ, ਅਤੇ ਮਾਤਾ ਜੀ ਇਹਨਾਂ ਨੂੰ ਉੱਥੋਂ ਲੈਣ ਵਾਸਤੇ ਜਾਂਦੇ ਨੇ ਅਤੇ ਮਾਤਾ ਜੀ ਇਹਨਾਂ ਦੇ ਨਾਲ ਤੋਰ ਦਿੰਦੇ ਨੇ, ਕਿਉਂਕਿ ਬਾਘ ਸਿੰਘ ਜੀ ਦਾ ਵਿਆਹ ਨਹੀਂ ਸੀ ਹੋਇਆ, ਉਹਨਾਂ ਦੇ ਕੋਈ ਸੰਤਾਨ ਨਹੀਂ ਸੀ। ਉਹ ਆਪਣੇ ਭਾਣਜੇ ਨੂੰ ਹੀ ਪੁੱਤਰ ਮੰਨਦੇ ਸਨ। ਰਸਤੇ ਵਿੱਚ ਆਉਂਦਿਆਂ ਹੋਇਆਂ ਜਲੰਧਰ ਕਰਤਾਰਪੁਰ ਸਾਹਿਬ ਦੀ ਧਰਤੀ 'ਤੇ ਦੀਵਾਨ ਲੱਗਿਆ ਹੋਇਆ ਸੀ, ਜਿੱਥੇ ਡੇਰਾ ਸੀ ਨਵਾਬ ਕਪੂਰ ਸਿੰਘ ਜੀ ਦਾ। ਉਹਨਾਂ ਨੇ ਡੇਰਾ ਕੀਤਾ ਹੋਇਆ ਸੀ। ਉੱਥੇ ਆ ਕਰਕੇ ਜਦੋਂ ਜੱਸਾ ਸਿੰਘ ਨੇ ਕੀਰਤਨ ਦੀ ਹਾਜ਼ਰੀ ਭਰੀ ਤਾਂ ਨਵਾਬ ਕਪੂਰ ਸਿੰਘ ਨੇ ਕਿਹਾ, ਕਿਉਂਕਿ ਨਵਾਬ ਕਪੂਰ ਸਿੰਘ ਦਾ ਵਿਆਹ ਨਹੀਂ ਸੀ ਹੋਇਆ, ਉਹ ਕਹਿੰਦੇ ਮੈਂ ਐਸੇ ਪੁੱਤਰ ਦੀ ਭਾਲ ਵਿੱਚ ਸੀ ਜੋ ਪੰਥ ਦੀ ਝੋਲੀ ਕੋਈ ਪਾ ਦੇਵੇ। ਉਹਨਾਂ ਨੇ ਬੇਨਤੀ ਕੀਤੀ ਕਿ ਜੱਸਾ ਸਿੰਘ ਨੂੰ ਮੇਰੀ ਝੋਲੀ ਦੇ ਵਿੱਚ ਪਾ ਦਿਓ, ਇਹ ਪੰਥ ਦਾ ਪੁੱਤਰ ਬਣਾ ਦਿਓ। ਉਹਨਾਂ ਨੇ ਬੇਨਤੀ ਕਬੂਲ ਕੀਤੀ। ਸਰਦਾਰ ਬਾਘ ਸਿੰਘ ਜੀ ਅਤੇ ਮਾਤਾ ਜੀਵਨ ਕੌਰ ਜੀ ਨੇ ਆਪਣਾ ਪੁੱਤਰ ਨਵਾਬ ਕਪੂਰ ਸਿੰਘ ਦੀ ਝੋਲੀ ਪਾ ਦਿੱਤਾ। ਨਵਾਬ ਕਪੂਰ ਸਿੰਘ ਨੂੰ ਉਦੋਂ ਨਵਾਬੀ ਨਹੀਂ ਸੀ ਮਿਲੀ। ਨਵਾਬੀ ਜਾ ਕਰਕੇ 1733 ਦੇ ਵਿੱਚ ਮਿਲਦੀ ਹੈ। ਹੁਣ ਅਗਾਂਹ ਚੱਲ ਕਰਕੇ ਜਿਸ ਤਰ੍ਹਾਂ ਅਬਦਾਲੀ ਦੇ ਹਮਲੇ ਹੁੰਦੇ ਨੇ, ਪਹਿਲਾਂ ਨਾਦਰ ਸ਼ਾਹ ਆਇਆ, ਉੱਥੇ ਇਹ ਰਹਿ ਕਰਕੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਇਹ ਉੱਥੇ ਘੋੜਸਵਾਰੀ ਸਿੱਖਦੇ ਨੇ ਨਵਾਬ ਕਪੂਰ ਸਿੰਘ ਕੋਲ, ਗੱਤਕਾ ਸਿੱਖਦੇ ਨੇ, ਸ਼ਸਤਰ ਵਿੱਦਿਆ ਸਿੱਖਦੇ ਨੇ। ਉਸ ਤੋਂ ਬਾਅਦ ਇਹ ਜਦੋਂ ਇਹ ਵਿੱਦਿਆ ਲੈ ਲੈਂਦੇ ਨੇ, ਉਦੋਂ ਇਹ ਸਮਾਂ ਚੱਲ ਰਿਹਾ ਸੀ ਹਮਲਿਆਂ ਦਾ। ਨਾਦਰ ਸ਼ਾਹ ਵੀ ਆਇਆ, ਉਸ ਤੋਂ ਬਾਅਦ ਅਬਦਾਲੀ ਆਇਆ। ਅਬਦਾਲੀ ਲੁੱਟਦਾ ਹੈ ਭਾਰਤ ਨੂੰ ਅਤੇ ਜਿਹੜੇ ਸਿੱਖ ਨੇ ਉਹ ਅਬਦਾਲੀ ਨੂੰ ਘੇਰ ਲੈਂਦੇ ਨੇ। ਅਬਦਾਲੀ ਦੇ ਕੋਲੋਂ ਜਿਹੜੀਆਂ ਬਹੂ ਬੇਟੀਆਂ ਨੇ ਉਹ ਛੁਡਾ ਕਰਕੇ ਘਰੋਂ ਘਰ ਪਹੁੰਚਾਉਂਦੇ ਨੇ। ਉਸ ਤੋਂ ਬਾਅਦ 1746 ਦੇ ਵਿੱਚ ਛੋਟਾ ਘੱਲੂਘਾਰਾ ਵਾਪਰਦਾ ਹੈ।
1748 ਦੇ ਵਿੱਚ ਦਲ ਖਾਲਸਾ ਦੇ ਜਥੇਦਾਰ ਬਣਦੇ ਨੇ ਤੇ 1757 ਦੇ ਵਿੱਚ ਅਬਦਾਲੀ ਸਿੱਖਾਂ ਤੋਂ ਤੰਗ ਆ ਜਾਂਦਾ ਹੈ। ਉਹਨੇ ਆਪ ਕਦੇ ਵੀ ਸਾਹਮਣੇ ਕੋਈ ਟਾਕਰਾ ਨਹੀਂ ਕੀਤਾ ਸਿੱਖਾਂ ਦੇ ਨਾਲ ਆ ਕਰਕੇ ਟਾਕਰਾ ਕੀਤਾ ਹੋਵੇ। ਉਹਨੇ ਜਹਾਨ ਖਾਨ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਭੇਜਿਆ। ਜਹਾਨ ਖਾਨ ਆ ਕਰਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਸਰੋਵਰ ਨੂੰ ਪੂਰ ਦਿੰਦਾ 1757 ਦੇ ਵਿੱਚ। ਇਹ ਜਦੋਂ ਖਬਰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਪਤਾ ਲੱਗੀ, ਜੱਸਾ ਸਿੰਘ ਆਹਲੂਵਾਲੀਆ ਨੇ ਫਿਰ 200 ਅਫਗਾਨੀਆਂ ਨੂੰ ਕੈਦੀ ਬਣਾ ਕਰਕੇ ਲਿਆਂਦਾ ਤੇ ਉਹਨਾਂ ਦੇ ਕੋਲੋਂ ਸਰੋਵਰ ਦੀ ਮਿੱਟੀ ਕਢਵਾਈ। ਇਹ ਨੀਤੀ ਹੈ ਜੱਸਾ ਸਿੰਘ ਆਹਲੂਵਾਲੀਆ ਦੀ ਕਿ ਜਿਨ੍ਹਾਂ ਨੇ ਸਰੋਵਰ ਪੂਰਿਆ, ਉਹਨਾਂ ਦੇ ਕੋਲੋਂ ਮਿੱਟੀ ਕਢਵਾਈ। ਇਹ ਇੰਨੇ ਵੱਡੇ ਜਰਨੈਲ ਨਵਾਬ ਕਪੂਰ ਸਿੰਘ ਨੇ ਆਪਣਾ ਪੁੱਤਰ ਬਣਾਇਆ। ਭਾਵੇਂ ਉਹਨਾਂ ਦੇ ਪੁੱਤਰ ਬਣ ਕੇ ਰਹੇ, ਪਰ ਜਿਹੜੀ ਨੀਤੀ ਸੀ, ਇਹਨਾਂ ਦੀ ਨੀਤੀ ਨੂੰ ਹਮੇਸ਼ਾ ਹੀ ਸਰਦਾਰ ਨਵਾਬ ਕਪੂਰ ਸਿੰਘ ਇਹਨਾਂ ਦੀ ਨੀਤੀ ਤੋਂ ਕੁਰਬਾਨ ਸਨ। ਇਹਨਾਂ ਦੀ ਨੀਤੀ ਨੂੰ ਸਮਝਦੇ ਸਨ ਕਿ ਜਿਹੜਾ ਜੱਸਾ ਸਿੰਘ, ਉਹਦੀ ਨੀਤੀ ਬੜੀ ਤਕੜੀ ਹੈ। ਇੱਕ ਮੈਂ ਜ਼ਿਕਰ ਸੁਣ ਰਿਹਾ ਸੀ ਕਿ ਜਦੋਂ ਘੱਲੂਘਾਰਾ ਆਇਆ ਛੋਟਾ, ਤੇ ਜਦੋਂ ਸਾਹਮਣੇ ਉਹ ਟਾਕਰਾ ਕਰਨਾ ਸੀ, ਤੇ ਟਾਕਰਾ ਕਰਨ ਦੇ ਵੇਲੇ ਇਹਨਾਂ ਨੇ ਸਲਾਹ ਕੀਤੀ। ਇਹ ਸਰਦਾਰ ਸੁਕਰਚੱਕੀਆ ਚੜ੍ਹਤ ਸਿੰਘ ਨੂੰ ਕਹਿ ਰਹੇ ਸਨ ਕਿ ਆਪਾਂ ਜਿਹੜਾ ਟਾਕਰਾ ਹੈ ਉਹ 2.5 ਫੁੱਟ ਲੜਾਈ ਦਾ ਨਹੀਂ ਕਰਨਾ, ਜਿਹੜੀ ਲੜਾਈ ਹੁੰਦੀ 2.5 ਫੁੱਟ ਦੀ ਹੁੰਦੀ ਹੈ। ਕਹਿੰਦੇ ਆਪਾਂ 1.5 ਫੁੱਟ ਦੀ ਲੜਾਈ ਕਰਨੀ ਹੈ। ਕਹਿੰਦੇ 2.5 ਫੁੱਟ ਦੀ ਲੜਾਈ ਹੁੰਦੀ ਹੈ ਵੀ ਇੱਕ ਤਾਂ ਅਗਲੇ ਦੇ ਸਾਹਮਣੇ ਜਾ ਕੇ ਹੱਥ ਜੋੜ ਦੇਣੇ ਵੀ ਸਾਡੀ ਜਾਨ ਬਖਸ਼ ਦਿਓ, ਇਹ ਪਹਿਲਾ ਫੱਟ ਹੋ ਗਿਆ। ਦੂਸਰਾ ਫੱਟ ਭੱਜ ਜਾਣਾ, ਖੜ੍ਹਨਾ ਹੀ ਨਹੀਂ ਮੈਦਾਨ ਦੇ ਵਿੱਚ। ਜਿਹੜਾ ਤੀਸਰਾ ਅੱਧਾ ਫੱਟ ਸੀ, ਅਗਲੇ ਦੀ ਹਿੱਕ ਦੇ ਵਿੱਚ ਵੱਜਣਾ, ਅੱਧਾ ਅਗਲਿਆਂ ਦਾ ਤੇ ਅੱਧਾ ਆਪਣਾ, 2.5 ਫੁੱਟ। ਪਰ ਜੱਸਾ ਸਿੰਘ ਕਹਿੰਦਾ ਆਪਾਂ 1.5 ਫੁੱਟ ਲੜਾਈ ਲੜਨੀ ਹੈ। ਤੇ ਸੁਕਰਚੱਕੀਆ ਸਰਦਾਰ ਕਹਿੰਦਾ 1.5 ਫੁੱਟ ਲੜਾਈ ਕਿਹੜੀ ਹੋਈ? ਉਹ ਕਹਿੰਦੇ ਆਪਾਂ ਭੱਜਣਾ ਤਾਂ ਹੈ ਹੀ ਨਹੀਂ, ਆਪਣਾ ਫੱਟ ਉਹ ਘਟ ਗਿਆ, ਭੱਜਣ ਵਾਲਾ ਫੱਟ ਆਪਣਾ ਕੱਟਿਆ ਗਿਆ। ਪਹਿਲਾ ਫੱਟ ਹੈ ਆਪਣਾ ਉਹਨਾਂ ਦੀ ਹਿੱਕ ਦੇ ਵਿੱਚ ਵੱਜਣਾ ਤੇ ਦੂਸਰਾ ਜਿਹੜਾ ਅੱਧਾ ਫੱਟ ਹੈ ਉਹਨਾਂ ਦੇ ਨਾਲ ਆਪਾਂ ਟਾਕਰਾ ਕਰਨਾ ਹੈ, ਜੇ ਉਹ ਮਾਰੇ ਗਏ ਜਾਂ ਆਪਾਂ ਮਾਰੇ ਗਏ, 1.5 ਫੁੱਟ ਲੜਾਈ ਆਪਾਂ ਉਹਨਾਂ ਦੇ ਨਾਲ ਲੜਨੀ ਹੈ। ਇਹ ਉਸ ਲੜਾਈ ਦੇ ਵਿੱਚੋਂ ਵੀ ਕਾਮਯਾਬ ਹੋਏ। 1761 ਦੇ ਵਿੱਚ ਪਹਿਲੀ ਵਾਰ ਸਿੱਖਾਂ ਨੇ ਲਾਹੌਰ ਜਿੱਤਿਆ। ਜੱਸਾ ਸਿੰਘ ਆਹਲੂਵਾਲੀਆ ਉੱਥੇ ਸੁਲਤਾਨ ਉਲ ਕੌਮ ਦਾ ਇਹਨਾਂ ਨੂੰ ਖਿਤਾਬ ਦਿੱਤਾ ਜਾਂਦਾ ਹੈ। ਉਹ ਤਖਤ 'ਤੇ ਬੈਠਦੇ ਨੇ। ਇਹ ਤਖਤ ਜਿੱਤ ਕੇ ਲਾਹੌਰ ਦਾ ਸੁਕਰਚੱਕੀਆ ਸਰਦਾਰ ਚੜ੍ਹਤ ਸਿੰਘ ਨੂੰ ਦੇ ਦਿੰਦੇ ਨੇ। ਉਸ ਤੋਂ ਬਾਅਦ ਫਿਰ ਅਬਦਾਲੀ ਨੇ 1762 ਨੂੰ ਮਲੇਰਕੋਟਲੇ ਦੇ ਸਿੱਖਾਂ ਦੇ ਉੱਤੇ ਹਮਲਾ ਕੀਤਾ, ਜਿਸ ਹਮਲੇ ਦੇ ਵਿੱਚ, ਜਿਸ ਘੱਲੂਘਾਰੇ ਦੇ ਅੰਦਰ, ਵੱਡੇ ਘੱਲੂਘਾਰੇ ਅੰਦਰ 30 ਤੋਂ 35 ਹਜ਼ਾਰ ਸਿੱਖ ਮਾਰੇ ਗਏ। ਤਕਰੀਬਨ ਅੱਧੀ ਕੌਮ, ਸਿੱਖ ਕੌਮ ਮਾਰੀ ਗਈ। ਇਸ ਘੱਲੂਘਾਰੇ ਦੇ ਅੰਦਰ ਵੀ ਬੜਾ ਡਟ ਕੇ ਮੁਕਾਬਲਾ ਕੀਤਾ। ਫਿਰ ਸਿੱਖਾਂ ਨੇ ਸਰਹੰਦ, ਇਸ ਮਲੇਰਕੋਟਲੇ ਤੋਂ ਬਾਅਦ, ਵੱਡੇ ਘੱਲੂਘਾਰੇ ਤੋਂ ਬਾਅਦ ਸਿੱਖ ਸਰਹੰਦ ਜਾਂਦੇ ਨੇ। ਸਰਹੰਦ ਨੂੰ ਮਲੀਆਮੇਟ ਕੀਤਾ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ।
ਜੋ ਸਰਹੰਦ ਹੈ ਉਹਨੂੰ ਫਤਿਹ ਕੀਤਾ ਸੀ ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਮਿੱਟੀ ਦੇ ਵਿੱਚ ਮਿਲਾਇਆ ਸੀ। ਜਦੋਂ ਸਰਹੰਦ ਪਹੁੰਚੇ ਤਾਂ ਕਿਸੇ ਸਿੱਖ ਨੇ ਕਿਹਾ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਚਨ ਕੀਤੇ ਸੀ ਕਿ ਮੇਰਾ ਖਾਲਸਾ ਸਰਹੰਦ ਨੂੰ ਮਿੱਟੀ ਦੇ ਵਿੱਚ ਮਿਲਾਏਗਾ ਤੇ ਹਲ ਵਾਹੇਗਾ। ਬਾਬਾ ਬੰਦਾ ਸਿੰਘ ਬਹਾਦਰ ਨੇ ਹਲ ਨਹੀਂ ਵਾਹਿਆ ਤੇ ਜੱਸਾ ਸਿੰਘ ਆਹਲੂਵਾਲੀਆ ਨੇ ਸਾਰੇ ਕਿਲ੍ਹੇ ਢਾਹ ਕਰਕੇ ਹਲ ਚਲਾਇਆ ਤੇ ਹੁਣ ਜਿੰਨੇ ਵੀ ਗੁਰਦੁਆਰੇ ਨੇ ਉੱਥੇ ਉਹ ਜੱਸਾ ਸਿੰਘ ਆਹਲੂਵਾਲੀਆ ਨੇ ਬਣਵਾਏ ਹੋਏ ਨੇ। ਇੱਥੋਂ ਸਰਹੰਦ ਨੂੰ ਫਤਿਹ ਕਰਕੇ, ਸਰਹੰਦ ਨੂੰ ਮਿੱਟੀ ਦੇ ਵਿੱਚ ਮਿਲਾ ਕਰਕੇ 9 ਲੱਖ ਰੁਪਇਆ ਲੈ ਕਰਕੇ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚਦੇ ਨੇ। 9 ਲੱਖ ਰੁਪਇਆ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਉਹ ਭੇਟ ਕੀਤਾ ਜਿਹੜਾ ਜਿੱਤਿਆ ਸੀ, ਤੇ 5 ਲੱਖ ਰੁਪਇਆ ਹੋਰ ਮਿਸਲਾਂ ਦੇ ਸਰਦਾਰਾਂ ਨੇ ਭੇਟ ਕੀਤਾ। 14 ਲੱਖ ਰੁਪਏ ਸ੍ਰੀ ਹਰਿਮੰਦਰ ਸਾਹਿਬ ਦੀ ਜੋ ਦਰਬਾਰ ਸਾਹਿਬ ਸੀ, ਜਿਸ ਨੂੰ ਅਬਦਾਲੀ ਨੇ ਬਰੂਦ ਦੇ ਨਾਲ ਉਡਾ ਦਿੱਤਾ ਸੀ, ਉਹਦੀ ਦੁਬਾਰਾ ਉਸਾਰੀ ਸਾਈਂ ਮੀਆਂ ਮੀਰ ਜੀ ਨੇ ਪਹਿਲਾਂ ਨੀਂਹ ਰੱਖੀ, ਗੁਰੂ ਅਰਜਨ ਸਾਹਿਬ ਜੀ ਨੇ ਉਹਦੀ ਉਸਾਰੀ ਕਰਵਾਈ। ਉਸ ਤੋਂ ਬਾਅਦ ਦੁਬਾਰਾ ਜੋ ਆਪਾਂ ਹੁਣ ਦਰਬਾਰ ਸਾਹਿਬ ਵੇਖਦੇ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ, ਉਹ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਆਪਣੇ ਹੱਥੀਂ ਰੱਖੀ ਤੇ ਸਾਰਾ ਦਰਬਾਰ ਤਿਆਰ ਕਰਵਾਇਆ। 14 ਲੱਖ ਰੁਪਏ ਸੁਰ ਸਿੰਘ ਦੇ ਮਿਸਤਰੀ ਦੇਸਾ ਸਿੰਘ ਨੂੰ ਦੇ ਕਰਕੇ ਇਸ ਹਰਿਮੰਦਰ ਸਾਹਿਬ ਦੀ ਉਸਾਰੀ ਕਰਵਾਉਂਦੇ ਨੇ। ਤੇ ਮਿਸਲਾਂ ਦਾ ਪ੍ਰਬੰਧ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਬੜਾ ਸੋਹਣਾ ਚਲਾਇਆ। 1748 ਦੇ ਅੰਦਰ ਮਿਸਲਾਂ ਦੇ ਜਥੇਦਾਰ ਬਣਦੇ ਨੇ। ਮਿਸਲਾਂ ਇਹਨਾਂ ਨੇ ਬਣਾਈਆਂ, ਆਪਣੇ ਹੇਠ ਸਾਰੀਆਂ ਜਥੇਦਾਰਾਂ ਦੋ ਇਹ ਮਿਸਲਾਂ ਸਨ, ਇਹਨਾਂ ਦਾ ਪ੍ਰਬੰਧ ਰੱਖਿਆ। ਸ਼ੁਕਰਚੱਕੀਆ ਮਿਸਲ ਦੇ ਨਾਲ ਇਹਨਾਂ ਦਾ ਮਿੱਤਰਤਾ ਸੀ। ਤੇ ਜਦੋਂ ਜੇਕਰ ਆਪਾਂ ਵੇਖੀਏ ਮਿਸਲਾਂ ਦੇ ਵਿੱਚ ਕਦੇ ਕੋਈ ਵਿਗਾੜ ਪੈ ਜਾਂਦਾ, ਕੋਈ ਦੁਵਿਧਾ ਪੈ ਜਾਂਦੀ, ਜੱਸਾ ਸਿੰਘ ਆਹਲੂਵਾਲੀਆ ਨੇ ਬੜਾ ਸੋਹਣਾ ਆਪਣਾ ਰੋਲ ਨਿਭਾਇਆ। ਜਦੋਂ ਅਦੀਨਾ ਬੇਗ ਦੀ ਜੋ ਅਧੀਨਗੀ ਹੈ ਬਾਬਾ ਆਲਾ ਸਿੰਘ ਪਟਿਆਲੇ ਵਾਲੇ ਮੰਨ ਲੈਂਦੇ ਨੇ, ਉਦੋਂ ਵੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਮਿਸਲਾਂ ਵਾਲੇ ਸਰਦਾਰਾਂ ਨੇ ਕਿਹਾ ਕਿ ਆਪਾਂ ਆਲਾ ਸਿੰਘ ਨੂੰ ਪੰਥ ਚੋਂ ਬਾਹਰ ਕੱਢ ਦਈਏ ਤੇ ਆਪਾਂ ਜਿਹੜਾ ਉਹਦਾ ਏਰੀਆ ਪਟਿਆਲੇ ਦਾ ਆਪਾਂ ਮੰਨ ਲਈਏ। ਪਰ ਜੱਸਾ ਸਿੰਘ ਆਹਲੂਵਾਲੀਏ ਨੇ ਬੜਾ ਸੋਹਣਾ ਕੰਮ ਕੀਤਾ। ਕਹਿੰਦੇ ਉਹਨਾਂ ਦੀ ਕੋਈ ਮਜਬੂਰੀ ਹੈ ਕਿ ਉਹ ਅਦੀਨਾ ਬੇਗ ਦੇ ਉਹਨਾਂ ਨੂੰ ਜੋ ਅਧੀਨਗੀ ਮੰਨਣੀ ਪਈ, ਤੇ ਇਸ ਕਰਕੇ ਉਹਨਾਂ ਨੇ ਉਹ ਜਿਹੜਾ ਕਾਰਜ ਸੀ ਉਹ ਸਾਰੇ ਜਥੇਦਾਰਾਂ ਨੂੰ ਸਮਝਾਇਆ ਤੇ ਉਹਨਾਂ ਨੂੰ ਤਨਖਾਹ ਲਾਈ ਗਈ। ਕਹਿੰਦੇ ਆਪਾਂ ਤਨਖਾਹ ਲਾ ਦਿੰਦੇ ਹਾਂ, 2.5 ਲੱਖ, ਤਕਰੀਬਨ 5 ਕੁ ਲੱਖ ਰੁਪਈਆ ਤਨਖਾਹ ਲਾਈ ਤੇ ਉਹਨਾਂ ਨੇ ਉਹ ਤਨਖਾਹ ਭਰੀ। ਇਸ ਕਰਕੇ ਸਰਦਾਰ ਜੱਸਾ ਸਿੰਘ ਜੀ ਨੇ ਮਿਸਲਾਂ ਦੀ ਜੋ ਬਾਗਡੋਰ ਸੀ ਉਹ ਬੜੀ ਸੋਹਣੀ ਸੰਭਾਲੀ ਤੇ ਆਪਣਾ ਸਾਰਾ ਜੀਵਨ ਹੀ ਉਹਨਾਂ ਨੇ ਸਿੱਖੀ ਦੇ ਅੰਦਰ ਲਾਇਆ ਹੈ। ਸ਼ੁਰੂ ਤੋਂ, ਆਰੰਭ ਤੋਂ ਲੈ ਕਰਕੇ 1783 ਈਸਵੀ ਤੱਕ, 1783 ਦੇ ਵਿੱਚ ਉਹਨਾਂ ਦਾ ਜੋ ਦੇਹਾਂਤ ਹੁੰਦਾ ਹੈ, 10 ਅਕਤੂਬਰ 1783 ਨੂੰ ਉਹ ਇਸ ਸੰਸਾਰ ਤੋਂ ਅਕਾਲ ਚਲਾਣਾ ਕਰਦੇ ਨੇ।